ਬਾਦਲ ਦੀ ਨੂੰਹ, ਇਹਨੇ ਵੀ ਸਾਈਨ ਕੀਤੇ ਸੀ ਉਹਦੇ ਵਿੱਚ। ਨੋਟਬੰਦੀ ਵੇਲੇ ਵੀ ਕਿਸਾਨ ਸੜਕਾਂ ਤੇ ਰੋਲਣ ਡਏ, ਸਾਰੀ ਜਨਤਾ ਕਿ ਅੱਗੇ ਸੜਕਾਂ ਜੋਗੇ ਰਹਿ ਗਏ ਆਪਾਂ, ਰਾਤ ਦਿਨ ਸੜਕਾਂ ਤੇ ਗੁਜ਼ਾਰਨੀ ਆ। ਤੁਹਾਨੂੰ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਵਾ ਜਨਤਾ ਨੇ ਬਣਾਇਆ, ਜਨਤਾ ਕੀ ਬੇਵਕੂਫ। ਇੱਕ ਛੜੇ ਬੰਦੇ ਨੂੰ ਉਹਨਾਂ ਬਣਾਤਾ ਪ੍ਰਧਾਨ ਮੰਤਰੀ, ਛੜੇ ਬੰਦੇ ਨੂੰ। ਨਾ ਤੂੰ ਛੜਿਆਂ ਦੇ ਵਿੱਚ ਹੋਗਾ, ਨਾ ਤੂੰ ਵਿਆਹਾਂ ਦੇ ਵਿੱਚ ਹੋਗਾ। ਕੋਈ ਕਹਿੰਦਾ ਭਾ ਇਹਨੇ ਆਪਣੀ ਜਨਾਨੀ ਨੂੰ ਛੱਡਿਆ ਆ। ਤੇ ਮੈਂ ਜਿੰਨੇ ਪ੍ਰਧਾਨ ਮੰਤਰੀ ਦੇ ਨਾਲ ਤੁਹਾਡੇ ਹੈਗੇ ਨਾ ਲੀਡਰ, ਉਹਨਾਂ ਨੂੰ ਬੇਨਤੀ ਕਰਦਾ ਭਰਾ, ਇਹਨੂੰ ਜਿਹੜੀ ਸਾਡੀ ਭਰਜਾਈ ਹੈਗੀ ਨਾ, ਔਖਾ ਸੌਖਾ ਇਹਨੂੰ ਮਨਾ ਮਨੂ ਕੇ ਇਹਨੂੰ ਲਿਆ ਕੇ ਦੋ, ਇਹਦੇ ਸਿਰ 'ਚ ਤੇਲ ਲਾਇਆ ਕਰੇ, ਇਹਦੀਆਂ ਬਾਹਾਂ ਘੁੱਟਿਆ ਕਰੇ, ਇੱਧਰ ਮੇਰੇ ਲੱਤਾਂ ਬਾਹਾਂ ਘੁੱਟੇ। ਉਹ ਕਹਿੰਦੇ ਆ ਕੋਈ ਵੀ ਤਗੜਾ ਬੰਦਾ ਹੋਵੇ, ਕੋਈ ਰਾਜਾ ਹੋਵੇ ਜਾਂ ਕੋਈ ਤਗੜਾ ਬੰਦਾ ਹੋਵੇ, ਉਹਦੇ ਪਿੱਛੇ ਜਨਾਨੀ ਕੰਮ ਕਰਦੀ ਆ, ਜਨਾਨੀ ਦਾ ਹੱਕ ਹੁੰਦਾ ਵਾ ਉਹਦੀ ਤਰੱਕੀ ਦੇ ਵਿੱਚ। ਉਹ ਤੇਰੇ ਪਿੱਛੇ ਤੇ ਹੈ ਹੀ ਨਹੀਂ ਜਨਾਨੀ, ਤੂੰ ਤਰੱਕੀ ਕਾਹਦੀ ਕਰਨੀ ਹੈ? ਤੂੰ ਤੇ ਲੋਕਾਂ ਨੂੰ ਸ਼ਦਾਈ ਬਣਾ ਦਿੱਤਾ ਆ ਫੜ ਕੇ। ਮੈਂ ਇਹੋ ਬੇਨਤੀ ਕਰਦਾ ਭਰਾਓ, ਇਹਦਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਭਰਜਾਈ ਹੈਗੀ ਆ ਉਹਦਾ ਮੇਲ ਮਿਲਾਪ ਕਰਾਓ।
ਕਿਸਾਨ ਜਥੇਬੰਦੀਆਂ ਵੱਲੋਂ Modi ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਯੂਪੀ ਦੇ ਹਥਰਾਸ ਵਿੱਚ ਦਲਿਤ ਭਾਈਚਾਰੇ ਦੀ ਇੱਕ ਲੜਕੀ ਨਾਲ ਗੈਂਗ ਰੇਪ ਦਾ ਮਾਮਲਾ ਵੀ ਸਾਹਮਣੇ ਆਇਆ। ਇਸ ਤੇ ਅੰਮ੍ਰਿਤਸਰ ਤੋਂ ਹਰਪਾਲ ਸਿੰਘ ਖਾਲਿਸਤਾਨੀ ਤੇ Modi ਸਰਕਾਰ ਅਤੇ Yogi ਸਰਕਾਰ ਦਾ ਦੱਬ ਕੇ ਵਿਰੋਧ ਕੀਤਾ ਹੈ ਅਤੇ ਚੰਗੀਆਂ ਚੰਗੀਆਂ ਖਰੀਆਂ ਖਰੀਆਂ ਸੁਣਾਈਆਂ ਨੇ।
ਮੈਂ ਹਰਪਾਲ ਸਿੰਘ ਖਾਲਿਸਤਾਨੀ, ਅਕਾਲ ਖਾਲਸਾ ਦਾ ਦਲ ਦਾ ਮੀਤ ਜਥੇਦਾਰ। ਬੇਨਤੀ ਇਸ ਤਰ੍ਹਾਂ ਵੀ ਆ ਜਿਹੜਾ ਕਿਸਾਨਾਂ ਦਾ ਬਿੱਲ ਆ, ਜੇ ਤੇ ਆਪਾਂ ਇਹ ਬਿੱਲ ਨੂੰ ਕਿਸਾਨਾਂ ਦੇ ਹੱਕ 'ਚ ਹੁੰਦਾ ਫਿਰ ਸਪਸ਼ਟ ਤੌਰ ਦੇ ਉੱਤੇ ਪਹਿਲਾਂ ਵੀ ਦੱਸਿਆ ਜਾ ਸਕਦਾ ਵੀ ਆ ਅਸੀਂ ਕਿਸਾਨਾਂ ਵਾਸਤੇ ਬਿੱਲ ਲੈ ਕੇ ਆ ਰਹੇ ਹਾਂ। ਜੇ ਇਹਦੇ ਵਿੱਚ ਕੋਈ ਛਾਂਟ, Punjabi 'ਚ ਕਹਿੰਦੇ ਛਾਂਟ ਗਾਂਟ, ਵੀ ਇਹਦੇ ਵਿੱਚ ਵਾਧਾ ਘਾਟਾ ਕਰਨਾ ਤੇ ਕਰ ਸਕਦੇ ਆਪਾਂ, ਉਹ ਤੇ ਜੇ ਸਹਿਮਤੀ ਹੋਵੇ ਤੇ। ਹੁਣ ਕੀਤਾ ਕੀ ਆ, Modi ਨੇ ਆਪਣੀ ਮਰਜ਼ੀ ਨਾਲ ਹੀ ਉਹਨੂੰ ਲਾਗੂ ਕਰ ਦਿੱਤਾ ਵਾ। ਸਾਈਨ ਕਰਾ ਲਏ, ਰਾਸ਼ਟਰਪਤੀ ਦੇ ਵੀ ਸਾਈਨ ਕਰਾ ਲਏ, ਆਪਣੇ ਬੰਦਿਆਂ ਦੇ ਵੀ ਸਾਈਨ ਕਰਾ ਲਏ। ਮੈਨੂੰ ਇੰਨਾ ਪਤਾ ਲੱਗਾ ਵੀ ਆਹ ਜਿਹੜੀ ਆਪਣਾ ਬਾਦਲ ਦੀ ਨੂੰਹ, ਇਹਨੇ ਵੀ ਸਾਈਨ ਕੀਤੇ ਸੀ ਉਹਦੇ ਵਿੱਚ। ਚਲੋ ਜਿਹੜੇ ਸਾਈਨ ਕੀਤੇ, ਜਿਹੜਾ ਪਾਸ ਕਰਨਾ ਉਹ ਤੇ ਹੋ ਗਿਆ ਵਾ। ਕਹਿਣ ਦਾ ਮੇਨ ਮਸਲਾ ਹੈਗਾ ਨਾ ਕਿਸਾਨੀ ਦਾ, ਕਿਸਾਨੀ ਦਾ ਮਸਲਾ ਹੈਗਾ ਵਾ, ਕਿਸਾਨ ਨਾਲ ਜੁੜਿਆ ਆ ਵਾ। ਹੁਣ ਪਹਿਲਾਂ ਇਹ ਬੇਨਤੀ ਆ ਵੀ ਜਿੰਨੇ ਵੀ ਕਿਸਾਨ ਹੈਗੇ ਸੜਕਾਂ ਤੇ ਰੁਲਣ ਡਏ ਆ, ਜਿੰਨੇ ਕਿਸਾਨ ਹੈਗੇ ਸੜਕਾਂ ਤੇ ਰੁਲਣ ਡਏ ਆ ਜੀ। ਨੋਟਬੰਦੀ ਵੇਲੇ ਵੀ ਕਿਸਾਨ ਸੜਕਾਂ ਤੇ ਰੁਲਣ ਡਏ, ਸਾਰੀ ਜਨਤਾ। ਉਹ ਕੀ ਭਾਰਤ ਦੇ ਦੇਸ਼ ਦੇ ਜਿਹੜੇ ਲੋਕ ਹੈਗੇ ਸੜਕਾਂ ਜੋਗੇ ਰਹਿ ਗਏ? ਆਪਾਂ ਰਾਤ ਦਿਨ ਸੜਕਾਂ ਤੇ ਗੁਜ਼ਾਰਨੀ ਆ ਅਸੀਂ। ਇਹੋ ਸਾਡਾ ਦੇਸ਼ ਹੈਗਾ ਵਾ ਵੀ ਆਪਾਂ ਧਰਨੇ ਲਾ ਦਈਏ, ਮੁਜ਼ਾਹਰੇ ਕਰ ਦਈਏ, ਰੇਲਾਂ ਰੋਕ ਦਈਏ। ਅਸੀਂ ਇਸੇ ਜੋਗੇ, ਇਸੇ ਪਾਏ ਜੋਗੇ ਰਹਿ ਗਏ ਸਾਰੀ ਦੁਨੀਆ ਭਾਰਤ ਦੇਸ਼ ਦੀ। ਤੇ ਜਿਹੜਾ Modi ਹੈਗਾ, ਮੈਂ ਇੱਕ ਬੇਨਤੀ ਕਰਦਾ, Modi ਜੀ, ਤੁਹਾਨੂੰ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਵਾ ਜਨਤਾ ਨੇ ਬਣਾਇਆ, ਜਨਤਾ ਕੀ ਬੇਵਕੂਫ, ਇੱਕ ਛੜੇ ਬੰਦੇ ਨੂੰ ਉਹਨਾਂ ਬਣਾਤਾ ਪ੍ਰਧਾਨ ਮੰਤਰੀ, ਛੜੇ ਬੰਦੇ ਨੂੰ। ਨਾ ਤੂੰ ਛੜਿਆਂ ਦੇ ਵਿੱਚ ਹੋਗਾ, ਨਾ ਤੂੰ ਵਿਆਹਾਂ ਦੇ ਵਿੱਚ ਹੋਗਾ। ਕੋਈ ਕਹਿੰਦਾ ਭਾ ਇਹਨੇ ਆਪਣੀ ਜਨਾਨੀ ਨੂੰ ਛੱਡਿਆ ਆ। ਤੇ ਮੈਂ ਜਿੰਨੇ ਪ੍ਰਧਾਨ ਮੰਤਰੀ ਦੇ ਨਾਲ ਤੁਹਾਡੇ ਹੈਗੇ ਨਾ ਲੀਡਰ, ਉਹਨਾਂ ਨੂੰ ਬੇਨਤੀ ਕਰਦਾ ਭਰਾ, ਇਹਨੂੰ ਜਿਹੜੀ ਸਾਡੀ ਭਰਜਾਈ ਹੈਗੀ ਨਾ, ਔਖਾ ਸੌਖਾ ਇਹਨੂੰ ਮਨਾ ਮਨੂ ਕੇ ਇਹਨੂੰ ਲਿਆ ਕੇ ਦੋ, ਇਹਦੇ ਸਿਰ 'ਚ ਤੇਲ ਲਾਇਆ ਕਰੇ, ਇਹਦੀਆਂ ਬਾਹਾਂ ਘੁੱਟਿਆ ਕਰੇ, ਇੱਧਰ ਮੇਰੇ ਲੱਤਾਂ ਬਾਹਾਂ ਘੁੱਟੇ। ਉਹ ਕਹਿੰਦੇ ਆ ਕੋਈ ਵੀ ਤਗੜਾ ਬੰਦਾ ਹੋਵੇ, ਕੋਈ ਰਾਜਾ ਹੋਵੇ ਜਾਂ ਕੋਈ ਤਗੜਾ ਬੰਦਾ ਹੋਵੇ, ਉਹਦੇ ਪਿੱਛੇ ਜਨਾਨੀ ਕੰਮ ਕਰਦੀ ਆ, ਜਨਾਨੀ ਦਾ ਹੱਕ ਹੁੰਦਾ ਵਾ ਉਹਦੀ ਤਰੱਕੀ ਦੇ ਵਿੱਚ। ਉਹ ਤੇਰੇ ਪਿੱਛੇ ਤੇ ਹੈ ਹੀ ਨਹੀਂ ਜਨਾਨੀ, ਤੂੰ ਤਰੱਕੀ ਕਾਹਦੀ ਕਰਨੀ? ਤੂੰ ਤੇ ਲੋਕਾਂ ਨੂੰ ਸ਼ਦਾਈ ਬਣਾ ਦਿੱਤਾ ਆ ਫੜ ਕੇ। ਮੈਂ ਇਹੋ ਬੇਨਤੀ ਕਰਦਾ ਭਰਾਓ, ਇਹਦਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਭਰਜਾਈ ਹੈਗੀ ਆ ਉਹਦਾ ਮੇਲ ਮਿਲਾਪ ਕਰਾਓ ਤੇ ਇਹ ਵੀ ਲੋਕਾਂ ਦਾ ਕਿਤੇ ਭਲਾ ਕਰਨਾ ਸਿੱਖ ਜਾਵੇ।
ਹਰਪਾਲ ਜੀ, ਉੱਥੇ Modi ਸਾਹਿਬ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਉਹਨਾਂ ਦੇ ਭਾਜਪਾ ਦੇ ਬੰਦੇ ਨੇ ਉਹ ਪਿੰਡਾਂ ਪਿੰਡਾਂ 'ਚ ਜਾਣਗੇ ਔਰ ਜਿਹੜੇ ਕਿਸਾਨਾਂ ਨੂੰ ਨੇ ਇਸ ਬਿੱਲ ਬਾਰੇ ਸਮਝਾਉਣਗੇ, ਕੀ ਸਮਝਦੇ ਹੋ?
ਕਾਕਾ ਜਾ ਕੇ ਸਮਝਾਉਣਗੇ ਜਾ।
ਨਹੀਂ ਗੱਲ ਸੁਣ, ਛਿੱਤਰ ਖਾਣ ਵਾਲੇ ਤੇ ਆਪ ਕੰਮ ਕਰਨ ਡੇ ਆ। ਉਹ ਭਰਾ Modi, ਮੈਂ Modi ਜੀ ਇੱਕ ਬੇਨਤੀ ਕਰਦਾ ਵਾਂ, ਨਾ ਪਿੰਡਾਂ 'ਚ ਬੰਦੇ ਭੇਜੀ, ਬੰਦੇ ਮਰਵਾ ਦੇਣੇ ਤੂੰ ਤੇ ਆਪ ਉੱਥੇ ਬੈਠੇ ਰਹਿਣਾ ਵਾ, ਬੰਦੇ ਮਰਵਾ ਦੇਣੇ। ਜਾਂ ਤੇ ਉਹਨਾਂ ਸਿਰ 'ਚ ਤੇਲ ਲਾ ਕੇ ਭੇਜੀ ਵੀ ਛਿੱਤਰ ਖਾਊਗਾ ਤਿਲਕ ਤੁਲਕ ਜਾਊਗਾ, ਲੇਕਿਨ ਇੱਧਰ ਛਿੱਤਰ ਪੈਣੇ ਪੈਣੇ ਆ ਜਿੱਦਾਂ ਦੇ ਤੁਹਾਡੇ ਕੰਮ ਆ। ਅੱਗੇ ਵੀ ਇੱਥੋਂ ਦੋ ਤਿੰਨ ਵਾਰੀ ਹਰਿਆਣੇ ਦੇ ਵਿੱਚ ਵੀ ਇੱਕ ਦਾ ਚੰਗੀ ਖੁੰਬ ਟੱਪੀ ਅਗਲਿਆਂ ਨੇ ਮਾਰ ਮਾਰ ਕੇ ਛਿੱਤਰ। ਉਹ ਇੱਕ ਮੰਤਰੀ ਹੋਵੇ ਤੇ ਉਹਨੂੰ ਛਿੱਤਰ ਪੈਣ ਡੇ ਹੋਣ ਤੇ ਲਾਈਵ ਹੋ ਗਏ ਆਲ ਵਰਲਡ ਦੇ ਵਿੱਚ ਉਹਦੀ ਮੈਸੇਜ ਜਾਂਦਾ ਹੋਵੇ, ਤੇ ਕਾਹਦਾ ਦੇਸ਼ ਚਲਾਉਣ ਡੇ ਯਾਰ? ਤੁਸੀਂ ਸਮਝ ਲੱਗੀ ਇਹ ਕਾਹਦਾ ਦੇਸ਼ ਆ ਜਿੱਥੇ ਮੰਤਰੀਆਂ ਨੂੰ ਛਿੱਤਰ ਪੈਣ ਡੇ ਹੋਣ ਜਨਤਾ ਦੇ ਕੋਲੋਂ?
ਕੀ ਜਾਪਦਾ ਜੇ Modi ਸਾਹਿਬ ਜਿਹੜੇ ਫੈਸਲੇ ਲੈਂਦੇ ਨੇ, ਚਾਹੇ ਉਹ ਨੋਟਬੰਦੀ ਹੈ, ਚਾਹੇ GST ਹੈ, ਚਾਹੇ ਹੁਣ ਆਰਡੀਨੈਂਸ ਬਿੱਲ ਹੈ, ਥੋਪਿਆ ਹੀ ਜਾ ਰਿਹਾ ਕਿਸਾਨਾਂ ਦੇ ਉੱਪਰ, ਪੰਜਾਬੀਆਂ ਦੇ ਉੱਪਰ?
ਭਰਾ ਕਹਿੰਦੇ ਜਿਹੜਾ ਵਿਹਲਾ ਦਿਮਾਗ ਹੁੰਦਾ ਨਾ ਸ਼ੈਤਾਨ ਹੁੰਦਾ ਵਾ। ਤੇ ਜੇ ਕਦੇ ਇਹਦੇ ਵੀ ਦੋ ਚਾਰ ਨਿਆਣੇ ਹੁੰਦੇ, ਇਹਦੇ ਘਰ ਧੀ ਹੁੰਦੀ ਤੇ ਇਹਨੂੰ ਥੋੜ੍ਹਾ ਬਹੁਤਾ ਅਕਲ ਮੌਤ ਹੁੰਦੀ ਵੀ ਨਹੀਂ ਯਾਰ, ਮਹਿਸੂਸ ਹੁੰਦਾ ਵੀ ਨਹੀਂ ਯਾਰ, ਜੇ ਮੇਰੇ ਬੇਟੀ ਕੋਈ ਚੀਜ਼ ਮੰਗਦੀ ਹੈ ਤੇ ਬਾਹਰ ਕੋਈ ਮਜ਼ਦੂਰ ਆ ਉਹਦੀ ਬੇਟੀ ਕੋਈ ਚੀਜ਼ ਮੰਗਦੀ ਹੋਏਗੀ ਘਰ ਦੇ ਵਿੱਚ। ਇਹ ਹੁਣ ਸ਼ੈਤਾਨ ਦਿਮਾਗ ਆ ਇਹਦੀ, ਔਰੰਗਜ਼ੇਬ ਦੀ ਲਿਸਟ ਦੇ ਵਿੱਚ ਇਹਦਾ ਨਾਂ ਜ਼ਰੂਰ ਆਏਗਾ ਜਿਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਪਿਆ ਵਾ। ਕਿਸੇ ਦੇਸ਼ ਦੇ ਵਿੱਚ ਵੇਖ ਲਓ, ਅਮਰੀਕਾ ਦੇ ਵਿੱਚ ਵੀ ਆ, ਸਾਰੇ ਹੈਗੇ ਆ, ਉਹ ਜੈਂਟਲਮੈਨ ਬੰਦੇ ਹੈਗੇ ਆ। ਹੈਂ, ਇਹ ਪਤਾ ਨਹੀਂ ਕਿੱਥੋਂ ਇਹਦਾ ਦਿਮਾਗ ਖਰਾਬ ਹੋਇਆ ਪਿਆ, ਆਪਣੀਆਂ ਮਰਜ਼ੀਆਂ ਕਰਦਾ ਵਾ, ਨਾ ਇਹਨੂੰ ਸਮਝ ਲੱਗਦੀ ਆ ਵੀ ਕਿਹੜੀ ਗੱਲ ਕਰਨੀ ਆ ਕਿਹੜੀ ਨਹੀਂ। ਨਹੀਂ ਜੇ ਨੋਟਬੰਦੀ ਵਾਲੇ ਤੇ ਨੋਟ ਰਾਤੋਂ ਰਾਤ ਇਹਨੇ ਨੋਟਬੰਦੀ ਲਾਤੀ ਤੇ ਇਹਨੂੰ ਪਤਾ ਨਹੀਂ। ਮੈਂ ਇੱਕ ਹੋਰ ਬੇਨਤੀ ਕਰਦਾ ਭਾਈ, 150 ਜਨਾਨੀ ਦੇ ਬੱਚੇ ਦਾ ਕਤਲ ਹੋਇਆ ਵਾ ਪੇਟ ਦੇ ਵਿੱਚ ਹੀ, Modi ਜ਼ਿੰਮੇਵਾਰ ਹੈਗਾ ਵਾ। ਇਹ Modi ਜ਼ਿੰਮੇਵਾਰ ਹੈ ਉਸ ਟਾਈਮ 150 ਬੱਚੇ ਦਾ। ਭਾਈ ਪੇਟ 'ਚ ਬੱਚਾ ਜਿਹੜਾ ਦੁਨੀਆ ਦੇ ਉੱਤੇ ਆਇਆ ਨਹੀਂ ਆ, ਉਹਨੂੰ ਉਹ ਖਤਮ ਹੋ ਗਿਆ, ਵਿਚਾਰੀ ਲਾਈਨ 'ਚ ਲੱਗੀ। 150 ਜਨਾਨੀ ਜਿਹਦਾ ਬੱਚਾ ਪੇਟ ਦੇ ਵਿੱਚ ਹੀ ਮਰਿਆ ਵਾ।
ਕਦੋਂ ਜੀ ਨੋਟ?
ਕਹਿੰਦੇ Modi ਦੀ ਵੱਡਿਆਂ ਬੰਦਿਆਂ ਨਾਲ ਯਾਰੀ ਆ।
ਉਹ ਇਹ ਤੇ ਭਰਾ ਐਵੇਂ ਯਾਰੀਆਂ ਯੂਰੀਆਂ ਕਾਹਦਾ, ਉਹਨਾਂ ਦੀ ਸੋਹਣੀ ਜਨਾਨੀ ਵੇਖ ਕੇ ਹੱਥ ਫੜੀ ਜਾਂਦਾ ਉਹਨਾਂ ਦੇ ਫੜ ਕੇ। ਜਿੱਦਾਂ ਵੇਖ ਲਓ ਜਾਂ ਅੰਬਾਨੀ ਜਿਹੜੇ ਫੇਸਬੁੱਕ ਤੇ ਅਸੀਂ ਵੇਖਦੇ ਭਰਾ, ਅਸੀਂ ਕਿਹੜਾ ਤੈਨੂੰ ਜਾ ਕੇ ਮੇਰੇ ਨਾਲ, ਮੈਂ ਤੇਰੇ ਨਾਲ ਕੋਈ ਲਾਈਵ ਹੋਇਆ ਨਾ ਜਾਂ ਤੇਰੇ ਲਾਗੇ ਖਲੋਤਾ ਹੋਣਾ ਵਾ। ਆ ਫੇਸਬੁੱਕ ਤੇ ਵੇਖਿਆ ਕਦੀ ਅੰਬਾਨੀ ਜਨਾਨੀ ਦਾ ਹੱਥ ਘੁੱਟਿਆ ਹੁੰਦਾ, ਤੇ ਜੇ ਅਮਰੀਕਾ ਚੱਲਣਾ ਉਹਨਾਂ ਜਨਾਨੀਆਂ ਦੇ ਹੱਥ ਘੁੱਟਣੇ ਸ਼ੁਰੂ ਕਰ ਦਿੰਦਾ। ਤੇ ਹੁਣ ਇਹਦਾ ਕੀ ਭਰਾ, ਇਸ ਲਈ ਕਹਿੰਦਾ ਭਰਾ ਇਹਨੂੰ ਇਹਦੀ ਜਨਾਨੀ ਜਿਹੜੀ ਇਹ ਲੈ ਕੇ ਲਿਆ ਕੇ ਦੋ ਤੇ ਇਹਨੂੰ ਵੀ ਕਦੇ ਹੌਸਲਾ ਹੋਵੇ ਵੀ ਨਹੀਂ ਯਾਰ ਮੇਰਾ ਵੀ ਕੋਈ ਪਰਿਵਾਰ ਹੈਗਾ, ਮੇਰਾ ਟੱਬਰ ਹੈਗਾ ਵਾ।
ਹਰਪਾਲ ਜੀ, ਤੁਸੀਂ ਬੇਟੀਆਂ ਦੀ ਗੱਲ ਕੀਤੀ ਹੈ, ਨਾਅਰਾ ਦਿੱਤਾ ਜਾਂਦਾ ਬੇਟੀ ਪੜ੍ਹਾਓ ਬੇਟੀ ਬਚਾਓ, ਪਰ ਹੁਣ ਤਾਜ਼ਾ ਹੀ ਮਾਮਲਾ ਜਿਹੜਾ ਯੂਪੀ ਦੇ ਵਿੱਚ ਹੈ, ਇੱਕ ਬੇਟੀ ਹੈ ਸਾਡੀ ਦਲਿਤ ਪਰਿਵਾਰ ਨਾਲ ਜਿਹੜੀ ਸੰਬੰਧਿਤ ਆ, ਉਹਦੇ ਨਾਲ ਰੇਪ ਹੋਇਆ ਹੈ, ਪਰ Yogi ਸਰਕਾਰ ਹੈ ਜਿਹੜੀ ਚੁੱਪ ਬੈਠੀ ਹੈ, ਕੀ ਕਹਿਣਾ ਚਾਹੁੰਦੇ ਹੋ?
Yogi ਸਰਕਾਰ ਦੀ ਲੱਗ
ਉਹ ਜਿਹੜਾ ਹੈ ਹੀ ਜੋਗੀ ਆ, ਇੱਧਰ ਮੇਰੀ ਗੱਲ ਸੁਣੋ, ਉਹ ਤੋਂ ਤੁਸੀਂ ਕੀ ਆਸ ਰੱਖ ਛੱਡਦੇ ਜੇ? ਉਹਦਾ ਤੇ ਕੰਮ ਸੱਪ ਸੁੱਪ ਫੜਨਾ, ਜਾਂ ਅਜਗਰ ਜੁਗਰ ਫੜ, ਸੱਪ ਕਿਤੇ ਫੜ, ਤੇਰਾ ਕੋਈ ਮਤਲਬ ਹੀ ਨਹੀਂ ਹੈਗਾ। ਇੱਧਰ ਮੇਰੀ ਗੱਲ, ਇਹ ਤੇ ਹੁਣ ਨਰਿੰਦਰ Modi ਨੂੰ ਚਾਹੀਦਾ ਵੀ ਉਹਨੂੰ ਨਾ ਮੁੱਖ ਮੰਤਰੀ ਲਾਉਂਦਾ ਉਹਦਾ ਜਿਹੜਾ ਜੋਗੀ ਹੈਗਾ। ਹੁਣ ਜੋਗੀਆਂ ਦੇ ਕੰਨਾਂ 'ਚ ਸੋਨੇ ਦੀਆਂ ਮੁੰਦਰਾਂ, ਗਾਣਾ ਵੀ ਆਇਆ ਸੀ ਪੰਜਾਬ ਦੇ ਵਿੱਚ।
ਜੀ।
ਪਹਿਲਾਂ ਮੈਨੂੰ ਇਹ ਦੱਸੋ, ਇਹ ਜਿਹੜਾ ਬਲਾਤਕਾਰ Yogi ਨੇ ਆਪ ਕਰਾਇਆ ਵਾ, ਆਪ ਹੀ ਸੰਸਕਾਰ ਕਰਾਇਆ ਵਾ ਤੇ ਆਪ ਹੀ ਉੱਥੇ ਪੁਲਿਸ ਫੋਰਸ ਲਾਈ ਹੈਗੀ ਆ। ਹੁਣ ਮੀਡੀਆ ਵਾਲਿਆਂ ਨੂੰ ਉੱਥੇ ਜਾਣ ਨਹੀਂ ਦੇਣ ਡੇ, ਮੀਡੀਆ ਵਾਲਿਆਂ ਨੂੰ ਉੱਥੇ ਜਾਣ ਡੇ ਆ। ਆਹ ਜਿਹੜੇ ਮੀਡੀਆ ਵਾਲੇ ਦੱਲੇ ਬਣੇ ਸੀ ਨਾ ਜਿਹੜੇ ਇੱਧਰ ਮੇਰੀ Modi ਦੇ, ਜਿਹੜੇ ਉਹਦੀਆਂ ਭਾਸ਼ਾ ਬੋਲਦੇ ਸੀ, ਤੇ ਅੱਜ ਉਹ ਮੀਡੀਆ ਉਹਦੇ ਘਰ 1 ਕਿਲੋਮੀਟਰ ਦਾ ਰਸਤਾ ਨਹੀਂ ਤੈਅ ਕਰਨ ਦੇਣ ਡੇ ਹੈਗੇ। ਇੱਥੋਂ ਪਤਾ ਲੱਗਦਾ ਜਿਹੜਾ ਮੀਡੀਆ ਵਾਲੇ ਨੂੰ ਇੱਕ ਬੇਨਤੀ ਕਰਦਾ, ਮੀਡੀਆ ਵਾਲਿਓ ਸੱਚ ਦੀ ਆਵਾਜ਼ ਨੂੰ ਅੱਗੇ ਲੈ ਕੇ ਆਇਆ ਕਰੋ, ਸੱਚ ਦੀ ਆਵਾਜ਼ ਨੂੰ, ਕਿਸੇ ਦੇ ਗੁਲਾਮ ਨਹੀਂ ਹੋਣਾ ਚਾਹੀਦਾ ਮੀਡੀਆ, ਸੱਚ ਦੀ ਆਵਾਜ਼ ਲੈ ਕੇ ਆਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਸਟ ਸਵਾਲ ਹੈ ਜੀ ਹਰਪਾਲ ਵੀਰ ਜੀ, ਕਿਸਾਨ ਜਿੱਥੇ ਰੋਡ ਤੇ ਹੈ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਵੇਖੋ ਜਿਹੜੇ ਨੌਜਵਾਨ ਹੈਗੇ ਆ, ਇੱਕ ਤੇ ਸਾਡੇ 'ਚ ਇਹ ਬੜੀ ਧਾਰਨਾ ਹੈਗੀ ਆ ਵੀ ਨਹੀਂ ਮੈਂ ਤੇ ਜਾਣਾ Canada ਹੀ ਆ, ਮੈਂ ਜਾਣਾ ਇੰਗਲੈਂਡ, ਮੈਂ ਆਸਟ੍ਰੇਲੀਆ ਹੀ ਜਾਣਾ ਵਾ। ਜੇ ਵੇਖਿਆ ਜਾਵੇ ਤੇ ਇੱਥੇ ਬੜਾ ਕੁਛ ਹੈਗਾ ਵਾ, ਜੇ ਆਪਾਂ ਮਿਹਨਤ ਕਰਾਂਗੇ ਤੇ ਇੱਥੇ ਵੀ ਬੜਾ ਕੁਛ ਹੈਗਾ। ਪੰਜਾਬ ਸਾਡੇ ਦੇ ਵਿੱਚ ਕੋਈ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈਗੀ ਆ, ਬੜਾ ਕੁਛ ਇੱਥੇ ਕਮਾਈ ਵੀ ਹੋ ਸਕਦੀ ਹੈ, ਇੱਥੇ ਵੀ ਆਪਣਾ ਮਾਂ ਪਿਓ ਕੋਲ ਰਹਿ ਕੇ ਸਾਰਾ ਕਾਰਜ ਆਪਾਂ ਕਰ ਸਕਦੇ ਹਾਂ। ਤੇ ਜਿੰਨੇ ਵੀ ਹੈਗੇ ਆ ਨੌਜਵਾਨ ਵੀਰ, ਇਸ ਟਾਈਮ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਉਹਨਾਂ ਦਾ ਸਾਥ ਦਿੱਤਾ ਜਾਵੇ। ਤੇ ਜਿੰਨੇ ਵੀ ਹੈਗੇ ਸਾਡੇ ਵੀਰ ਆ, ਹੁਣ ਜਿਹੜੇ 2-2 ਰੁਪਏ ਕਿਲੋ ਕਣਕ ਵਾਲੇ ਲੈ ਰਹੇ ਨਾ, ਉਹ ਵੀਰੋ ਤੁਸੀਂ ਵੀ ਇਹਨਾਂ ਕਿਸਾਨਾਂ ਨਾਲ ਖੜੋ। ਅੱਜ 2 ਰੁਪਏ ਵਾਲੀ ਜਿਹੜੀ ਕਣਕ ਆ ਨਾ, ਇਹ ਤੁਹਾਨੂੰ ਮਿਲ ਰਹੀ ਹੈ ਨਾ, ਇਹ ਤੁਹਾਨੂੰ 100 ਰੁਪਏ 'ਚ ਮਿਲਣੀ, ਯਾਦ ਰੱਖਿਓ।